ਹਾਦਸਾ ਇੰਨਾ ਭਿਆਨਕ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੁਝ ਦੇਖਿਆ ਹੀ ਨਹੀਂ।
ਕੱਲ ਪੰਜਾਬ ਦੇ ਵਿੱਚ ਉਹ ਖੌਫਨਾਕ ਮੰਜ਼ਰ ਦੇਖਣ ਨੂੰ ਮਿਲਿਆ ਜਿਹੜਾ ਕਿ ਅੱਜ ਤੱਕ ਕਦੇ ਪੰਜਾਬ ਦੇ ਵਿੱਚ ਨਹੀਂ ਸੀ ਹੋਇਆ। ਉਹਦਾ ਨਾਮ ਹੈਗਾ ਜੀ Tornado, ਯਾਨੀ ਕਿ ਬਵੰਡਰ, ਜਿਹਨੇ ਕਿ ਰਸਤੇ ਦੇ ਵਿੱਚ ਜੋ ਚੀਜ਼ ਆਈ ਪੱਟ ਸੁੱਟੀ, ਉਖਾੜ ਸੁੱਟੀ। ਇਹ ਨਾ ਭੁਚਾਲ ਸੀ, ਨਾ ਤੂਫਾਨ ਸੀ, ਨਾ ਸੁਨਾਮੀ ਸੀ। ਪੰਜਾਬ ਦੇ ਵਿੱਚ ਬਵੰਡਰ ਯਾਨੀ ਕਿ Tornado ਅੱਜ ਤੱਕ ਨਹੀਂ ਆਇਆ, ਪਰ ਕੱਲ ਯਾਨੀ ਕਿ 2 ਮਾਰਚ ਨੂੰ ਇਹ ਆਇਆ ਤੇ ਮੰਜ਼ਰ ਕੀ ਕੀਤਾ ਉਹਨੇ ਤੁਹਾਡੇ ਸਾਹਮਣੇ ਹੈ। ਇੰਨਾ ਖੌਫਨਾਕ ਮੰਜ਼ਰ ਸੀ ਕਿ ਜੋ ਜੋ ਲੋਕ ਇਸ ਦੇ ਚਪੇਟ ਦੇ ਵਿੱਚ ਆਏ, ਉਹਨਾਂ ਨੇ ਮੌਤ ਆਪਣੇ ਬਿਲਕੁਲ ਕੋਲੋਂ ਦੇਖੀ।
ਫੇਰ ਤਾਂ ਸਾਰਿਆਂ ਨੇ ਧਰਤੀ ਤੇ ਡਿੱਗ ਕੇ ਇੱਕ ਦੂਜੇ ਦੀਆਂ ਲੱਤਾਂ ਬਾਹਾਂ ਫੜ ਕੇ ਜਾਨ ਬਚਾਈ।
ਇਸ ਦੇ ਕਾਰਨ ਇੱਕ ਮੌਤ ਵੀ ਹੋਈ ਹੈ। ਪਿੰਡ ਕੋਠਾ ਗੁਰੂ ਤੋਂ ਜਿਹੜੀ ਹਮੀਰਗੜ੍ਹ ਨੂੰ ਰੋਡ ਜਾਂਦੀ ਹੈ, ਉੱਥੇ ਇੱਕ ਸ਼ੈਲਰ ਦੇ ਵਿੱਚ ਇੱਕ ਬੰਦੇ ਦੀ ਮੌਤ ਵੀ ਹੋਈ ਹੈ ਤੇ ਬਾਕੀ ਨੁਕਸਾਨ ਬਹੁਤ ਜ਼ਿਆਦਾ ਹੋਇਆ। ਇਹਦਾ ਨੁਕਸਾਨ ਜ਼ਿਆਦਾ ਹੋਇਆ ਪਿੰਡ ਕੋਠਾ ਗੁਰੂ ਤੇ ਹਮੀਰਗੜ੍ਹ, ਭਗਤਾ ਭਾਈ ਕਾ ਦੇ ਬਿਲਕੁਲ ਨਾਲ ਪੈਂਦੇ ਆ ਦੋਨੋਂ ਪਿੰਡ। ਇਹਨਾਂ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਘਰ ਢਹਿ ਗਿਆ, ਕੰਧਾਂ ਢਹਿ ਗਈਆਂ। ਇਹਨਾਂ ਦੇ ਮਤਲਬ ਉਹ ਚੀਜ਼ ਹੋਈ ਜੋ ਕਿ ਕਦੇ ਪੰਜਾਬ ਦੇ ਲੋਕਾਂ ਨੇ, ਇੱਥੋਂ ਦੇ ਲੋਕਾਂ ਨੇ ਦੇਖੀ ਨਹੀਂ ਸੀ।
ਪਹਿਲਾਂ ਨਹੀਂ ਦੇਖਿਆ, 35 36 ਸਾਲ ਦੀ ਉਮਰ ਹੋ ਗਈ, ਨਹੀਂ ਦੇਖਿਆ, ਪਹਿਲੀ ਵਾਰ ਦੇਖਿਆ।
ਹਾਦਸਾ ਇੰਨਾ ਭਿਆਨਕ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੁਝ ਦੇਖਿਆ ਹੀ ਨਹੀਂ।
ਗਾਡਰ ਜਿਹੜਾ ਹੈਗਾ ਕਿੰਨੇ ਭਿਆਨਕ ਤਰੀਕੇ ਦੇ ਨਾਲ ਇਹ ਬੋਹੜ ਦੇ ਵਿੱਚ ਦੱਬਿਆ ਗਿਆ। ਤੇ ਆਹ ਦੇਖ ਲਓ ਤੁਸੀਂ, ਕੰਧਾਂ ਸਾਰੀਆਂ ਢਾਤੀਆਂ, ਜੋ ਜੋ ਸਮਾਨ ਸੀ, ਚਾਹੇ ਕੋਈ ਗਦੈਲੇ ਸੀ, ਕੋਈ ਟਰੈਕਟਰ ਸੀ, ਕੋਈ ਫਰਿੱਜਾਂ ਸੀ, ਕੁਝ ਨਹੀਂ ਇਹਨਾਂ ਨੇ ਛੱਡਿਆ। A to Z ਸਾਰਾ ਸਮਾਨ ਇਹਨੇ ਭੰਨਤਾ। ਟਾਇਲ ਬੱਤੇ ਦੀ ਛੱਤ ਸੀ, ਉਹ ਭੰਨ ਦਿੱਤੀ, ਕੋਈ ਟੀਨਾਂ ਸੀ, ਕੋਈ ਸਲੇਟਾਂ ਸੀ, ਕੁਝ ਵੀ ਨਹੀਂ ਛੱਡਿਆ। ਆਹ ਕਮਰਾ ਸੀ ਜਿੱਥੇ ਤੁਸੀਂ ਦੇਖ ਰਹੇ ਹੋ, ਢਾਹ ਤਾ, ਟੀਨਾਂ ਬਿਲਕੁਲ ਇਕੱਠੀਆਂ ਕਰਤੀਆਂ। ਆਹ ਦੇਖ ਲਓ, ਬੋਹੜ ਦੇ ਦਰਖਤ ਦੇ ਉੱਤੇ ਟੀਨਾਂ ਪਈਆਂ। ਆਹ ਜਿਹੜੀਆਂ ਸਲੇਟਾਂ ਸੀਮੈਂਟ ਦੀਆਂ, ਉਹ ਤਾਂ ਚੂਰਾ ਹੀ ਕਰ ਦਿੱਤੀਆਂ। ਤੇ ਇਹ ਕਹਿੰਦੇ ਆ ਕਿ ਕਿਲੋਮੀਟਰਾਂ ਦੇ ਦੂਰ ਹਿਸਾਬ ਦੇ ਨਾਲ ਨਾ ਇਹ ਦੂਰ ਜਾ ਡਿੱਗੀਆਂ। ਆਹ ਥੰਮ ਡਿੱਗ ਪਿਆ, ਥੰਮ ਦੇ ਨਾਲ ਗੇਟ ਸੀਗਾ, ਗੇਟ ਵੀ ਪੱਟ ਸੁੱਟਿਆ, ਸਲੇਟਾਂ ਪੱਟ ਸੁੱਟੀਆਂ। ਤੁਹਾਡੇ ਸਾਹਮਣੇ ਆ ਸਾਰਾ ਕੁਝ। ਲੋਕਾਂ ਕਈ ਨਾ ਯਕੀਨ ਨਹੀਂ ਮੰਨਦੇ, ਪਰ ਆਹ ਦੇਖ ਲਓ, ਇਹ ਸਲੇਟਾਂ ਪਤਾ ਨਹੀਂ ਕਿੰਨੀ ਕਿੰਨੀ ਦੂਰੋਂ ਉੱਡ ਕੇ ਆਈਆਂ। ਜਿਹੜੇ ਹਲਕੀਆਂ ਫੁਲਕੀਆਂ ਛੱਤਾਂ ਸੀ, ਉਹ ਤਾਂ ਸਭ ਢਾਹ ਕੇ ਪਤਾ ਨਹੀਂ ਕਿੰਨੀ ਕਿੰਨੀ ਦੂਰ ਇਹਨਾਂ ਨੇ ਚਲਾ ਕੇ ਮਾਰੀਆਂ। ਆਹ ਮੇਰੇ ਮਾਮੇ ਕਾ ਘਰ ਹੈਗਾ, ਆਹ ਦੇਖ ਸਕਦੇ ਹੋ ਤੁਸੀਂ। ਆਹ ਦੇਖ ਲਓ, ਇਹ ਰਸੋਈ ਬਣਾਈ ਹੋਈ ਸੀ ਉਹਨਾਂ ਦੇ ਬਾਹਰ। ਆਹ ਟਾਇਲ ਬੱਤਾ ਹੈਗਾ, ਇਹ ਇਹਨਾਂ ਨੇ ਸਾਰਾ ਚੱਕ ਦਿੱਤਾ, ਇਹ ਕੁਝ ਵੀ ਨਹੀਂ ਛੱਡਿਆ। ਮੈਂ ਕਹਿੰਦਾ ਆਹ ਕੰਧ ਸੀ ਤੂੜੀ ਵਾਲਾ, ਇਹ ਇਹਨਾਂ ਨੇ ਢਾਹ ਦਿੱਤਾ। ਇੰਨਾ ਖੌਫਨਾਕ ਮੰਜ਼ਰ ਸੀ, ਜਿਹੜੇ ਲੋਕਾਂ ਨੇ ਦੇਖਿਆ ਉਹ ਦੱਸਦੇ ਆ ਕਿ ਸਾਡੀ ਜ਼ਿੰਦਗੀ ਦੇ ਵਿੱਚ ਇਸ ਤੋਂ ਪਹਿਲਾਂ ਇਹੋ ਜਿਹਾ ਭਿਆਨਕ ਮੰਜ਼ਰ ਕਦੇ ਨਹੀਂ ਹੋਇਆ। ਅਸੀਂ ਬਸ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸੀਗੇ ਕਿ ਸ਼ਾਇਦ ਅਸੀਂ ਬਚ ਜਾਈਏ।
ਕਿਤੇ ਅਸੀਂ ਇਹ ਕਾਰ ਦਾ ਆਸਰਾ ਲੈ ਕੇ ਸਾਰਿਆਂ ਨੇ ਜਾਨ ਬਚਾਈ। ਬਹੁਤ ਭੈੜਾ, ਜਿੰਨਾ ਕਹਦੇ ਧਰਤੀ ਤੋਂ ਡਿੱਗੇ ਹੋਇਆਂ ਨੂੰ ਸਾਨੂੰ ਤਾਂ ਹਵਾ ਚੱਕ ਰਹੀ ਸੀ, ਇੰਨਾ ਪ੍ਰੈਸ਼ਰ ਸੀ। ਇੱਕ ਦੂਜੇ ਦੀਆਂ ਲੱਤਾਂ ਫੜ ਕੇ ਉਹ ਗੱਡੀ ਦੀ ਬਾਰੀ ਨੂੰ ਹੱਥ ਪਾ ਕੇ ਫੇਰ ਉੱਥੋਂ ਤੱਕ ਜਾਣੀ। ਮੈਂ 53 55 ਸਾਲ ਦਾ ਹੋ ਗਿਆ, ਮੈਂ ਅੱਜ ਤੱਕ ਇਹੋ ਜਿਹਾ ਹਾਦਸਾ ਨਹੀਂ ਸੀ ਹੁੰਦਾ ਵਾਪਰਿਆ ਦੇਖਿਆ।
ਸਫੈਦੇ ਸੀ, ਸਫੈਦੇ ਤੋੜ ਦਿੱਤੇ। ਤੁਸੀਂ ਦੇਖ ਲਓ ਨਾ, ਇੱਥੋਂ ਵਿਚਾਲਿਓਂ ਜਮਾ ਖਾਲੀ ਕਰ ਦਿੱਤਾ ਹੈ। ਬਿਜਲੀ ਦੇ ਖੰਭੇ ਤੋੜ ਦਿੱਤੇ, ਟਰਾਂਸਫਾਰਮਰ ਤੋੜ ਦਿੱਤੇ, 35 ਟਰਾਂਸਫਾਰਮਰ ਟੁੱਟੇ ਆ, ਜਿਹਦੇ ਕਰਕੇ ਇਸ ਏਰੀਏ ਦੇ ਵਿੱਚ 3 ਦਿਨ ਬਿਜਲੀ ਨਹੀਂ ਆਉਂਦੀ।
ਆ ਦੇਖ ਲਓ, ਇੱਥੇ ਛਪੈਦੇ ਬਿਲਕੁਲ ਸਾਫ਼ ਦਿਖ ਰਹੇ ਆ ਤੇ ਬਾਕੀ ਜਗ੍ਹਾ ਛਪੈਦੇ ਬਿਲਕੁਲ ਭੰਨ ਦਿੱਤੇ, ਝੰਬ ਦਿੱਤੇ। ਆ ਤੁਸੀਂ ਦੇਖ ਲਓ, ਕੰਧਾਂ ਪੂਰੀ ਦੀਆਂ ਪੂਰੀਆਂ ਬਣੀਆਂ ਤਣੀਆਂ ਸਿੱਟ ਦਿੱਤੀਆਂ। ਪਹਿਲਾਂ ਪੰਜਾਬ ਦੇ ਵਿੱਚ ਇੱਕ ਵਾਰੀ ਪਿਛਲੇ ਸਾਲ ਇਹ ਫਾਜ਼ਿਲਕਾ ਜਾਂ ਅਬੋਹਰ ਇਲਾਕੇ ਦੇ ਵਿੱਚ ਕਿੰਨੂਆਂ ਦਾ ਬਾਗ ਪੱਟਿਆ ਗਿਆ ਸੀ Tornado ਦੇ ਨਾਲ, ਉਹ ਪਹਿਲਾ ਚਾਂਸ ਸੀ। ਇਹ ਦੂਜਾ ਕਣਕਾਂ ਵਿਛਾਤੀਆਂ ਜਿੱਥੋਂ ਦੀ ਇਹ ਲੰਘਿਆ। ਰਸਤੇ ਦੇ ਵਿੱਚ ਜੋ ਇਹਨੂੰ ਚੀਜ਼ ਮਿਲੀ ਹੈ ਉਹਨੇ ਪੱਟ ਸਿੱਟੀ, ਉਖਾੜ ਸਿੱਟੀ ਤੇ ਆਪਦੇ ਨਾਲ ਹੀ ਬਾਬ ਰੋਲੇ ਦੇ ਵਿੱਚ ਬਣਾ ਬਣਾ ਕੇ ਲੈ ਗਿਆ। ਇਹ ਸਪੀਡ ਇੰਨੀ ਕੁ ਤੇਜ਼ ਸੀ ਕਿ ਕੁਝ ਵੀ ਚੀਜ਼ ਜਿਹੜੀ ਆਉਂਦੀ ਸੀ ਰਸਤੇ ਦੇ ਵਿੱਚ ਉਹਨੂੰ ਸਾਰੀ ਨੂੰ ਨਾਲ ਹੀ ਬਣਾ ਕੇ ਲੈ ਜਾਂਦਾ ਸੀ। ਇੱਥੇ ਦੱਸ ਰਹੇ ਇੱਕ ਅੰਕਲ ਜੀ ਨੇ ਦੱਸਿਆ, ਉਹ ਕਹਿੰਦੇ ਅਸੀਂ ਕਮਰੇ ਦੇ ਵਿੱਚ ਵੜ ਗਏ ਤੇ ਜਦੋਂ ਕਮਰੇ 'ਚ ਵੜੇ ਤਾਂ ਉਹ ਕਮਰੇ ਦੀ ਵੀ ਛੱਤ ਪੱਟਣੀ ਸ਼ੁਰੂ ਹੋ ਗਈ ਹੈ, ਤਾਂ ਉਸ ਤੋਂ ਮੁੜ ਕੇ ਉਹ ਭੱਜ ਕੇ ਹੋਰ ਜਗ੍ਹਾ ਦੇ ਵਿੱਚ ਗਏ ਤਾਂ ਜਾ ਕੇ ਉਹਨਾਂ ਨੇ ਭੱਜ ਕੇ ਆਪਣੀ ਜਾਨ ਬਚਾਈ। ਉਹ ਵੀ ਰੇੜ ਰੇੜ ਕੇ ਧਰਤੀ ਦੇ ਉੱਤੇ ਫੇਰ ਗਏ ਆ, ਕਿਉਂਕਿ ਜੇ ਉਹ ਤੁਰ ਕੇ ਜਾਂਦੇ ਤਾਂ ਸ਼ਾਇਦ ਉਹ ਵਿੱਚੇ ਉੱਡ ਜਾਂਦੇ, ਕਿਉਂਕਿ ਇੱਕ ਕਾਰ ਵੀ ਸੀਗੀ, ਕਾਰ ਵੀ ਕਈ ਲੋਟਣੀਆਂ ਲਾ ਗਈ ਹੈ। ਕਾਰ ਤੁਹਾਨੂੰ ਆਪਾਂ ਸ਼ਾਰਟ ਵਿੱਚ ਲਾ ਕੇ ਦਿਖਾ ਦਿਆਂਗੇ।
ਇਹ ਗੱਡੀ ਉਧਰੋਂ ਉੱਡ ਕੇ ਆਈ ਆ ਜੀ।
ਹਾਂਜੀ।
ਉਹ ਜਿਹੜਾ ਪਿੱਛੇ ਖੰਭਾ, ਖੰਭੇ ਤੱਕ ਇਹ ਲੋਟੀਆਂ ਲਾਉਂਦੀ ਆਈ ਆ, ਉੱਥੋਂ ਬੰਦਿਆਂ ਨੇ ਵਿੱਚੋਂ ਬਾਰੀ ਖੋਲਣ ਲੱਗੇ, ਉਹ ਬਾਰੀ ਪੱਟੀ ਗਈ।
ਹਾਂਜੀ।
ਫਟਾਫਟ ਨਿਕਲ ਕੇ ਧਰਤੀ ਤੇ ਡਿੱਗ ਕੇ ਉਹਨਾਂ ਨੇ ਜਾਨ ਬਚਾਈ ਹੈ।
ਪੈਟਰੋਲ ਪੰਪ ਦੇਖ ਲਓ ਪੱਟ ਕੇ ਸੁੱਟਿਆ। ਇਹ ਪੈਟਰੋਲ ਪੰਪ ਇਹਨਾਂ ਦਾ ਐ ਸਮਝ ਲਓ ਤਹਿਸ ਨਹਿਸ ਕਰਤਾ ਕਿ ਆਹ ਕਣਕ ਵਿਛ ਗਈ ਹੈ, ਉਹਦੇ ਨਾਲ ਜਿਹੜੀ ਆ ਕੰਧ ਆ, ਕੰਧ ਦਾ ਪੂਰੇ ਦਾ ਪੂਰਾ ਬਲੌਕ ਸਿੱਟਤਾ। ਆਹ ਵੀਰ ਜਿਨ੍ਹਾਂ ਦਾ ਸੀਗਾ ਉਹਨਾਂ ਦਾ ਸਾਰਾ ਨੁਕਸਾਨ ਇਹਨਾਂ ਨੇ ਕਰ ਦਿੱਤਾ ਹੈ। ਇਹ ਕੁਦਰਤ ਦਾ ਆਪਾਂ ਕਹਿਰ ਕਹਿ ਸਕਦੇ ਹਾਂ। ਕੁਦਰਤ ਦੇ ਮੂਹਰੇ, ਪਰਮਾਤਮਾ ਦੇ ਮੂਹਰੇ ਬੰਦੇ ਦਾ ਜ਼ੋਰ ਥੋੜੀ ਚੱਲਦਾ ਹੁੰਦਾ। ਬਸ ਉਹ ਇੱਕ ਭਾਣਾ ਮੰਨ ਕੇ ਹਨਾ ਸਬਰ ਹੀ ਕਰ ਸਕਦੇ ਆ। ਆਹ ਦਰਵਾਜ਼ੇ ਦਰਵੂਜੇ ਮੈਂ ਕਹਿੰਦਾ ਪਰਮਾਤਮਾ ਦੇ ਅੱਗੇ ਆ ਬੰਦੇ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਦੀ ਔਕਾਤ ਕੁਛ ਨਹੀਂ ਹੈ ਨਾ। ਬੰਦਾ ਆਪਣੀਆਂ ਮੁਨਿਆਦਾਂ ਕਰਦਾ ਕਿ ਮੈਂ ਇੰਨੀ ਬੁਨਿਆਦੀ ਚੀਜ਼ ਬਣਾਤੀ, ਆਹ ਚੀਜ਼ ਬਣਾਤੀ, ਉਹ ਚੀਜ਼, ਪਰ ਕੁਛ ਨਹੀਂ ਰਹਿੰਦਾ। ਇਹ ਜੋ ਮੰਜ਼ਰ ਹੈ 2 ਮਾਰਚ 2024 ਨੂੰ ਹੋਇਆ, ਭਗਤਾ ਭਾਈ ਕਾ ਦੇ ਨਾਲ ਪਿੰਡ ਹਮੀਰਗੜ੍ਹ ਤੇ ਕੋਠਾ ਗੁਰੂ, ਇਹਨਾਂ ਪਿੰਡਾਂ ਦੇ ਵਿੱਚ ਹੋਇਆ। ਅੱਗੇ ਵੀ ਇਹ ਬਵੰਡਰ ਜਿਹੜਾ Tornado ਕਹਿੰਦੇ ਇਹਨੂੰ, ਇਹ ਗਿਆ ਹੈਗਾ। ਤੇ ਆਪਣੇ ਪੰਜਾਬ ਦੇ ਵਿੱਚ ਦੂਜਾ ਚਾਂਸ ਹੈ। ਅਮਰੀਕਾ, ਕੈਨੇਡਾ ਦੇ ਵਿੱਚ ਪਹਿਲਾਂ ਇਹ ਆਉਂਦੇ ਆ ਬਵੰਡਰ, ਉੱਥੇ ਸਾਲ 6 ਮਹੀਨੇ ਤੋਂ ਆਇਆ ਹੀ ਰਹਿੰਦਾ। ਹਵਾ ਦੇ ਦਬਾਅ ਦੇ ਕਾਰਨ ਜਿਹੜਾ ਇਹ ਪੈਦਾ ਹੋ ਜਾਂਦਾ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।